ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ Nirpakh Awaaz ਦੀ ਇਸ ਅਗਲੀ ਪੇਸ਼ਕਸ਼ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। 2027 ਦੀਆਂ punjabvidhansabha ਚੋਣਾਂ ਤੋਂ ਪਹਿਲਾਂ ਫਰਵਰੀ ਦੇ ਮਹੀਨੇ ਵਿੱਚ ਹੀ ਸਾਰੇ ਸੂਬੇ ਦੇ ਵਿੱਚ ਰੈਲੀਆਂ ਕਰਨ ਦੇ ਐਲਾਨ ਨਾਲ ਇਉਂ ਜਾਪਦਾ ਹੈ ਕਿ ਸੁਖਬੀਰ ਬਾਦਲ ਵੱਲੋਂ ਵੀ ਤਿਆਰੀ ਖਿੱਚ ਲਈ ਗਈ ਹੈ ਵੱਡੇ ਪੈਮਾਨੇ ਤੇ ਸਿਆਸੀ ਲਾਮਬੰਦੀ ਕਰਨ ਦੀ। ਪਰ ਇਸ ਦੇ ਨਾਲ ਹੀ ਇਹ ਚਰਚਾ ਵੀ ਜ਼ੋਰ ਫੜ ਰਹੀ ਹੈ, ਕਈ ਪਾਰਟੀ ਲੀਡਰਾਂ ਦਾ ਵੀ ਇਹ ਮੰਨਣਾ ਹੈ ਕਿ ਥੋੜ੍ਹੀ ਕਾਹਲੀ ਕਰ ਲਈ ਗਈ ਹੈ, ਹਜੇ ਸਮਾਂ ਬੜਾ ਪਿਆ ਹੈ। ਇਹ ਯੋਜਨਾ ਪਾਰਟੀ ਦੀ 24 ਜਨਵਰੀ ਦੀ ਮੀਟਿੰਗ ਦੇ ਵਿੱਚ ਤਿਆਰ ਕੀਤੀ ਗਈ ਸੀ, ਜਿਸ ਦੇ ਵਿੱਚ ਸਾਰੇ ਜ਼ਿਲ੍ਹਾ ਪ੍ਰਧਾਨ ਅਤੇ ਹਲਕਾ ਇੰਚਾਰਜ ਸ਼ਾਮਲ ਸਨ। ਇਸ ਦੇ ਨਾਲ ਹੀ ਇਹ ਵੀ ਸੰਕੇਤ ਮਿਲ ਰਹੇ ਹਨ ਕਿ ਰਣਨੀਤੀ ਬਦਲ ਲਈ ਗਈ ਹੈ। ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਨ ਦੀ ਥਾਂ ਤੇ ਨਵੇਂ ਹਲਕਾ ਇੰਚਾਰਜ ਲਾਉਣੇ, ਜ਼ਿਲ੍ਹਾ ਪ੍ਰਧਾਨ ਥਾਪਣੇ, ਜਿਹੜੀਆਂ ਕਿ ਜ਼ਮੀਨੀ ਪੱਧਰ ਤੇ ਸਿਆਸੀ ਗਤੀਵਿਧੀਆਂ ਸੀ, ਉਸ ਤੋਂ ਅੱਗੇ ਵੱਧ ਕੇ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀਆਂ ਦੇ ਵਿੱਚ ਜੋ ਅਕਾਲੀ ਦਲ ਦੀ ਵਾਪਸੀ ਦੇ ਦਾਅਵੇ ਕੀਤੇ ਗਏ ਸੀ, ਉਹਨਾਂ ਨੂੰ ਵੱਡੇ ਪੱਧਰ ਤੇ ਸਿਆਸੀ ਪੁਨਰ ਸੁਰਜੀਤੀ ਵੱਲ ਵਧਾਉਣ ਦੇ ਸੰਕੇਤ ਮਿਲ ਰਹੇ ਹਨ। ਅਕਾਲੀ ਦਲ ਦੀਆਂ ਇਹ ਰੈਲੀਆਂ ਪਾਰਟੀ ਦੇ ਰਵਾਇਤੀ ਗੜ੍ਹ ਮਾਲਵੇ ਦੇ ਵਿੱਚੋਂ ਸ਼ੁਰੂ ਹੋਣਗੀਆਂ। ਹਰ ਹਫ਼ਤੇ ਦੇ ਵਿੱਚ 4 ਰੈਲੀਆਂ ਕਰਨ ਦੀ ਯੋਜਨਾ ਬਣਾਈ ਗਈ ਹੈ ਤੇ ਮਕਸਦ ਸਾਫ਼ ਹੈ, ਆਉਣ ਵਾਲੇ ਮਹੀਨਿਆਂ ਦੇ ਵਿੱਚ ਸੂਬੇ ਭਰ ਦੇ ਵਿੱਚ ਪਾਰਟੀ ਨੇ ਇੱਕ ਨਿਰੰਤਰ ਗਤੀ ਫੜੀ ਹੋਈ ਹੈ, ਇਹ ਪ੍ਰਭਾਵ ਨੂੰ ਬਣਾ ਕੇ ਰੱਖਣਾ ਹੈ। ਇਸੇ ਰਣਨੀਤੀ ਤਹਿਤ ਹੀ ਅਕਾਲੀ ਦਲ ਦੇ ਵਿੱਚ ਕੁਝ ਆਗੂਆਂ ਦੀ ਸ਼ਮੂਲੀਅਤ ਵੀ ਕਰਾਈ ਗਈ ਹੈ। ਐਤਵਾਰ ਨੂੰ ਮੋਗਾ ਦੇ ਨਿਹਾਲ ਸਿੰਘ ਵਾਲਾ ਹਲਕੇ ਤੋਂ ਅਕਾਲੀ ਦਲ ਦੀ ਸਾਬਕਾ ਐਮਐਲਏ ਦੀ ਘਰ ਵਾਪਸੀ ਹੁੰਦੀ ਹੈ, ਸੁਖਬੀਰ ਬਾਦਲ ਦੀ ਮੌਜੂਦਗੀ ਦੇ ਵਿੱਚ ਹਲਕੇ ਦੇ ਬੁੱਟਰ ਕਲਾਂ ਪਿੰਡ ਦੇ ਵਿੱਚ ਇੱਕ ਸਮਾਗਮ ਰੱਖ ਕੇ ਉੱਥੇ ਉਹਨਾਂ ਦੀ ਘਰ ਵਾਪਸੀ ਕਰਾਈ ਗਈ ਸੀ। 2012 ਦੇ ਵਿੱਚ ਰਾਜਵਿੰਦਰ ਕੌਰ ਭਾਗੀਕੇ ਐਮਐਲਏ ਬਣੇ ਸੀ ਅਕਾਲੀ ਦਲ ਦੀ ਟਿਕਟ ਤੇ, ਪਰ 2016 ਦੇ ਵਿੱਚ ਉਹਨਾਂ ਵੱਲੋਂ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਗਿਆ ਸੀ, ਕਿਉਂਕਿ ਅਗਲੀਆਂ ਜਿਹੜੀਆਂ ਚੋਣਾਂ ਸੀ 2017 ਦੀਆਂ ਹੋਣ ਵਾਲੀਆਂ ਚੋਣਾਂ ਦੇ ਵਿੱਚ ਉਹਨਾਂ ਨੂੰ ਅਕਾਲੀ ਦਲ ਦੀ ਟਿਕਟ ਨਹੀਂ ਦਿੱਤੀ ਗਈ ਸੀ। ਇਸੇ ਕਰਕੇ ਉਹ congress ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਸੀ, ਚੋਣ ਲੜੀ ਸੀ, ਪਰ ਆਮ ਆਦਮੀ ਪਾਰਟੀ ਦੇ ਮਨਜੀਤ ਸਿੰਘ ਤੋਂ ਹਾਰ ਗਏ ਸੀ। ਫਿਰ ਕੈਪਟਨ ਅਮਰਿੰਦਰ ਸਿੰਘ ਦੇ ਪੰਜਾਬ ਲੋਕ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ, ਜਿਹਦਾ ਬਾਅਦ ਵਿੱਚ ਭਾਜਪਾ ਦੇ ਵਿੱਚ ਰਲੇਵਾਂ ਹੋ ਗਿਆ ਸੀ ਤੇ ਹੁਣ 10 ਸਾਲਾਂ ਬਾਅਦ ਅਕਾਲੀ ਦਲ ਦੇ ਵਿੱਚ ਉਹਨਾਂ ਦੀ ਦੁਬਾਰਾ ਵਾਪਸੀ ਹੋਈ ਹੈ। ਇੱਕ ਹੋਰ ਆਗੂ ਜੋ ਕਿ ਅਕਾਲੀ ਦਲ ਦੇ ਪੁਨਰ ਸੁਰਜੀਤ ਧੜੇ ਦੇ ਨਾਲ ਸੰਬੰਧਿਤ ਸੀ, ਹਰਭੁਪਿੰਦਰ ਸਿੰਘ ਲਾਡੀ, ਉਹਨੂੰ ਵੀ ਬਾਦਲ ਦੀ ਮੌਜੂਦਗੀ ਦੇ ਵਿੱਚ ਹੀ ਅਕਾਲੀ ਦਲ ਦੇ ਵਿੱਚ ਵਾਪਸ ਸ਼ਾਮਲ ਕਰਾਇਆ। ਇਸ ਮੌਕੇ ਤੇ ਸੁਖਬੀਰ ਨੇ ਪੁਨਰ ਸੁਰਜੀਤ ਧੜੇ ਦੇ ਗਿਆਨੀ ਹਰਪ੍ਰੀਤ ਸਿੰਘ ਤੇ ਵੀ ਨਿਸ਼ਾਨੇ ਸਾਧੇ ਤੇ ਕਿਹਾ ਕਿ ਲੋਕਾਂ ਨੂੰ ਇਸ ਧੜੇ ਤੋਂ ਬਚ ਕੇ ਰਹਿਣਾ ਚਾਹੀਦਾ ਹੈ, ਕਿਉਂਕਿ ਇਹ ਕੇਂਦਰੀ ਏਜੰਸੀਆਂ ਦੇ ਨਾਲ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਦੇ ਲਈ ਇੱਕ ਸਾਜ਼ਿਸ਼ ਤਹਿਤ ਬਣਾਇਆ ਗਿਆ ਹੈ। ਹੁਣ 24 ਜਨਵਰੀ ਦੀ ਮੀਟਿੰਗ ਤੋਂ ਬਾਅਦ ਹੀ ਇੱਕ ਅਕਾਲੀ ਆਗੂ ਨੇ ਮੰਨਿਆ ਹੈ, ਉਹਨਾਂ ਕਿਹਾ ਕਿ ਹਾਂ, ਤੁਸੀਂ ਕਹਿ ਸਕਦੇ ਹੋ ਕਿ ਅਸੀਂ ਛੇਤੀ ਸ਼ੁਰੂਆਤ ਕਰ ਲਈ ਹੈ 2027 ਦੀਆਂ ਚੋਣਾਂ ਤੋਂ ਪਹਿਲਾਂ, ਪਰ ਪਾਰਟੀ ਨੇ ਹੁਣ ਇੱਕ ਗਤੀ ਫੜੀ ਹੋਈ ਹੈ, ਖਾਸ ਕਰ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਤੋਂ ਬਾਅਦ, ਜਿਸ ਦੇ ਵਿੱਚ ਅਕਾਲੀ ਦਲ ਦਾ ਪ੍ਰਦਰਸ਼ਨ ਬਹੁਤ ਹੀ ਸ਼ਾਨਦਾਰ ਰਿਹਾ ਹੈ। ਇਸ ਤੋਂ ਬਾਅਦ ਹੀ ਪਾਰਟੀ ਨੇ ਚੋਣਾਂ ਲਈ ਆਪਣਾ ਪਹਿਲਾ ਉਮੀਦਵਾਰ ਵੀ ਐਲਾਨ ਦਿੱਤਾ ਸੀ, ਘਨੌਰ ਹਲਕੇ ਤੋਂ ਪਾਰਟੀ ਦੀ ਯੂਥ ਵਿੰਗ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ ਨਾਮ ਐਲਾਨ ਕਰਕੇ। ਇੱਕ ਹੋਰ ਲੀਡਰ ਨੇ ਮੰਨਿਆ ਕਿ ਪਾਰਟੀ ਐਕਸ਼ਨ ਮੋਡ ਦੇ ਵਿੱਚ ਆ ਗਈ ਹੈ। ਇਸ ਵਿਚਾਲੇ ਮਿਊਨਿਸਪਲ ਕੌਂਸਲ ਅਤੇ ਕਾਰਪੋਰੇਸ਼ਨ ਦੀਆਂ ਚੋਣਾਂ ਵੀ ਹੋਣੀਆਂ ਹਨ, ਸੋ ਰੈਲੀਆਂ ਦਾ ਪ੍ਰੋਗਰਾਮ ਵੀ ਉਸ ਦੇ ਮੁਤਾਬਕ ਥੋੜ੍ਹਾ ਬਹੁਤ ਬਦਲਿਆ ਜਾ ਸਕਦਾ ਹੈ। ਪੰਜਾਬ ਦੇ ਵਿੱਚ 9 ਮਿਊਨਿਸਪਲ ਕਾਰਪੋਰੇਸ਼ਨਾਂ ਤੇ 116 ਮਿਊਨਿਸਪਲ ਕੌਂਸਲਾਂ ਦੀਆਂ ਚੋਣਾਂ ਇਸੇ ਮਹੀਨੇ ਫਰਵਰੀ ਦੇ ਵਿੱਚ ਹੀ ਹੋਣੀਆਂ ਹਨ ਤੇ ਅਕਾਲੀ ਦਲ ਉਹਨਾਂ ਦੇ ਵਿੱਚ ਵੀ ਇਸ ਮੋਮੈਂਟਮ ਨੂੰ, ਇਸ ਗਤੀ ਨੂੰ ਬਣਾ ਕੇ ਰੱਖਣ ਦੀ ਕੋਸ਼ਿਸ਼ ਕਰੇਗਾ। ਇਹਨਾਂ ਰੈਲੀਆਂ ਦੀ ਮਦਦ ਵੀ ਲਈ ਜਾਏਗੀ ਤਾਂ ਕਿ ਉਹਨਾਂ ਚੋਣਾਂ ਦੇ ਵਿੱਚ ਵੀ ਥੋੜ੍ਹਾ ਬਹੁਤਾ ਵਧੀਆ ਪ੍ਰਦਰਸ਼ਨ ਹੋ ਸਕੇ, ਜਿਸ ਨੂੰ ਅਕਾਲੀ ਦਲ ਇਸ ਤਰੀਕੇ ਨਾਲ ਲੋਕਾਂ ਦੇ ਵਿੱਚ ਇੱਕ ਵਰਤਾਂਤ ਰਚ ਸਕੇ ਕਿ ਪਾਰਟੀ ਮੁੜ ਵਾਪਸੀ ਕਰ ਰਹੀ ਹੈ। 2027 ਦੀਆਂ ਚੋਣਾਂ ਦੇ ਵਿੱਚ ਉਹਨਾਂ ਦੇ ਸਰਕਾਰ ਬਣਾਉਣ ਦੇ ਪੂਰੇ ਪੂਰੇ ਚਾਂਸ ਹਨ। ਲੋਕ ਹੁਣ ਉਹਨਾਂ ਨੂੰ ਦੁਬਾਰਾ ਕਬੂਲ ਰਹੇ ਨੇ, ਲੋਕਾਂ ਦੇ ਵਿੱਚ ਉਹ ਮਕਬੂਲ ਹੋ ਰਹੇ ਨੇ। ਇਸ ਤਰ੍ਹਾਂ ਦਾ ਇੱਕ ਵਰਤਾਂਤ ਅਕਾਲੀ ਦਲ ਜਾਂ ਸੁਖਬੀਰ ਬਾਦਲ ਵੱਲੋਂ ਰਚੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਲਜੀਤ ਸਿੰਘ ਚੀਮਾ ਕਹਿੰਦੇ ਹਨ ਕਿ ਇਹਨਾਂ ਰੈਲੀਆਂ ਦਾ ਜਿਹੜਾ ਮੁੱਖ ਕੇਂਦਰ ਬਿੰਦੂ ਹੋਵੇਗਾ, ਉਹ ਸਿਰਫ ਇਸ ਚੀਜ਼ ਦੇ ਉੱਤੇ ਹੀ ਰਹੇਗਾ ਕਿ ਲੋਕਾਂ ਨੂੰ ਯਾਦ ਕਰਾਇਆ ਜਾਏ ਕਿ ਪਾਰਟੀ ਨੇ ਪੰਜਾਬ ਦੇ ਵਿਕਾਸ ਦੇ ਵਿੱਚ ਕਿੱਡਾ ਕੁ ਵੱਡਾ ਰੋਲ ਅਦਾ ਕੀਤਾ ਹੈ ਅਤੇ 2027 ਦੇ ਵਿੱਚ ਸਰਕਾਰ ਬਣਾਉਣ ਤੋਂ ਬਾਅਦ ਪੰਜਾਬ ਲਈ ਪਾਰਟੀ ਦਾ ਵਿਜ਼ਨ ਕੀ ਹੋਏਗਾ, ਇਹ ਵੀ ਲੋਕਾਂ ਨੂੰ ਯਾਦ ਕਰਾਇਆ ਜਾਏ। 2007 ਤੋਂ 17 ਤੱਕ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਬੇਮਿਸਾਲ ਤਰੱਕੀ ਕੀਤੀ ਸੀ, ਬਹੁਤ ਵਿਕਾਸ ਕੀਤਾ ਗਿਆ ਸੀ, ਚਾਹੇ ਉਹ ਬਿਜਲੀ ਸਰਪਲਸ ਸੂਬਾ ਬਣਾਉਣਾ ਹੋਵੇ, ਚਾਰ ਲੇਨ ਸੜਕਾਂ ਦੇ ਨਾਲ ਵੱਡੇ ਸ਼ਹਿਰਾਂ ਨੂੰ ਜੋੜਨਾ ਹੋਵੇ, ਨਵੇਂ ਥਰਮਲ ਪਲਾਂਟ ਲਾਏ ਗਏ ਹੋਣ, ਨਵੀਆਂ ਏਅਰਪੋਰਟ ਬਣਾਈਆਂ ਗਈਆਂ ਹੋਣ ਤੇ ਚਾਹੇ ਪਿੰਡਾਂ ਦਾ ਚੌਕੋਨੀ ਵਿਕਾਸ ਕੀਤਾ ਗਿਆ ਹੋਵੇ। ਇਸੇ ਕੜੀ ਦੇ ਵਿੱਚ ਹੀ ਸ਼ਾਇਦ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੀ ਮਾਘੀ ਦੀ ਰੈਲੀ ਮੌਕੇ ਭਾਸ਼ਣ ਦੇ ਵਿੱਚ ਕਈ ਵਾਅਦੇ ਕੀਤੇ ਗਏ ਸੀ, ਜਿਨ੍ਹਾਂ ਦੇ ਵਿੱਚ ਨਵੇਂ ਟਿਊਬਵੈੱਲ ਕਨੈਕਸ਼ਨ ਦੇਣਾ, ਨੌਜਵਾਨਾਂ ਨੂੰ 10 ਲੱਖ ਤੱਕ ਦਾ ਬਿਨਾਂ ਵਿਆਜ ਦਾ ਲੋਨ ਦੇਣਾ, ਮੋਟਰਸਾਈਕਲਾਂ ਤੇ ਰੋਡ ਟੈਕਸ ਮਾਫ ਕਰਨੇ ਵਗੈਰਾ ਵਗੈਰਾ ਕਈ ਵਾਅਦੇ ਉਹਨਾਂ ਵੱਲੋਂ ਕੀਤੇ ਗਏ ਸੀ। ਜਿਵੇਂ ਕਿ ਚੋਣਾਂ ਤੋਂ ਪਹਿਲਾਂ ਅਕਸਰ ਕੀਤੇ ਜਾਂਦੇ ਨੇ, ਉਹ ਮਾਘੀ ਦੇ ਵੇਲੇ ਹੀ ਸੁਖਬੀਰ ਸਿੰਘ ਬਾਦਲ ਵੱਲੋਂ ਰੈਲੀ ਦੇ ਵਿੱਚ ਕਰ ਦਿੱਤੇ ਗਏ ਸੀ।
ਨਾਲ ਹੀ ਸੁਖਬੀਰ ਬਾਦਲ ਵੱਲੋਂ ਹੋਰ ਆਗੂਆਂ ਨੂੰ ਅਪੀਲ ਵੀ ਕੀਤੀ ਗਈ ਸੀ ਕਿ ਜਿਹੜੇ ਜਿਹੜੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਹਨ, ਉਹ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਜਾਣ। ਜਿਹੜੇ ਆਗੂ ਪਾਰਟੀ ਤੋਂ ਕਿਸੇ ਵੀ ਗੁੱਸੇ ਗਿਲੇ ਕਰਕੇ, ਕਿਸੇ ਵੀ ਨਾਰਾਜ਼ਗੀ ਦੇ ਚੱਲਦੇ ਛੱਡ ਕੇ ਗਏ ਸੀ, ਉਹ ਵੀ ਪੰਜਾਬ ਦੀ ਖਾਤਰ, ਆਉਣ ਵਾਲੀਆਂ ਪੀੜ੍ਹੀਆਂ ਦੀ ਖਾਤਰ ਵਾਪਸ ਆ ਜਾਓ। ਪਰ ਇਸ ਅਪੀਲ ਦਾ ਕੋਈ ਬਹੁਤਾ ਵੱਡਾ ਅਸਰ ਹੁੰਦਾ ਦਿਖਾਈ ਨਹੀਂ ਦੇ ਰਿਹਾ ਹੈ। ਪਿੱਛੇ ਜਿਹੇ ਅਕਾਲੀ ਦਲ ਪੁਨਰ ਸੁਰਜੀਤ ਦੇ ਵਿੱਚ ਵੀ ਜਦੋਂ ਧੜੇਬੰਦੀ ਦੀਆਂ ਖਬਰਾਂ ਆਈਆਂ ਸੀ, ਮਨਪ੍ਰੀਤ ਇਆਲੀ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਵਿਚਕਾਰ ਅਣਬਣ ਦੇ ਚਰਚੇ ਸ਼ੁਰੂ ਹੋਏ ਸੀ। ਇਹ ਵੀ ਕਿਹਾ ਜਾਂਦਾ ਸੀ ਕਿ ਮਨਪ੍ਰੀਤ ਸਿੰਘ ਇਆਲੀ ਪ੍ਰਧਾਨ ਬਣਨਾ ਚਾਹੁੰਦੇ ਨੇ ਜਾਂ ਗਿਆਨੀ ਹਰਪ੍ਰੀਤ ਸਿੰਘ ਅਸਤੀਫਾ ਦੇ ਦੇਣਗੇ। ਪਾਰਟੀ ਦੇ ਜਥੇਬੰਦਕ ਢਾਂਚੇ ਨੂੰ ਲੈ ਕੇ ਵੀ ਕਈ ਵਖਰੇਵੇਂ ਹਨ। ਕਈ ਪੁਰਾਣੇ ਆਗੂਆਂ ਨੂੰ ਲੱਗ ਰਿਹਾ ਹੈ, ਵੱਡੇ ਨਾਮਾਂ ਨੂੰ ਲੱਗ ਰਿਹਾ ਹੈ ਕਿ ਸਾਡੀ ਅਣਦੇਖੀ ਕੀਤੀ ਗਈ ਹੈ। ਚਰਨਜੀਤ ਸਿੰਘ ਬਰਾੜ ਵੀ ਇਸ ਧੜੇ ਨੂੰ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਸੀ। ਉਦੋਂ ਇਹ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਕਈ ਵੱਡੇ ਨਾਮ, ਕਈ ਵੱਡੇ ਆਗੂ ਵਾਪਸ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਦੇ ਧੜੇ ਵਿੱਚ ਸ਼ਾਮਲ ਹੋ ਸਕਦੇ ਨੇ। ਜਿਹੜਾ ਨਵਾਂ ਧੜਾ ਬਣਾਉਣ ਦੀ ਗੱਲ ਹੋ ਰਹੀ ਸੀ, ਨਵਾਂ ਅਕਾਲੀ ਦਲ ਬਣਾਉਣ ਦੀ ਗੱਲ ਹੋ ਰਹੀ ਸੀ, ਉਹ ਬਣਨ ਤੋਂ ਪਹਿਲਾਂ ਹੀ ਖਿੰਡ-ਪੁੰਡ ਗਿਆ। ਸੁਖਬੀਰ ਸਿੰਘ ਬਾਦਲ ਕਈ ਵੱਡੇ ਆਗੂਆਂ ਨੂੰ ਵਾਪਸ ਲਿਆਉਣ ਦੇ ਵਿੱਚ ਕਾਮਯਾਬ ਹੋ ਸਕਦੇ ਨੇ, ਪਰ ਹਜੇ ਤੱਕ ਕੋਈ ਵੀ ਵੱਡਾ ਨਾਮ ਇਸ ਤਰੀਕੇ ਨਾਲ ਸਾਹਮਣੇ ਨਹੀਂ ਆਇਆ ਹੈ, ਨਾ ਹੀ ਕਿਸੇ ਨਾਮ ਦੀ ਚਰਚਾ ਹੋ ਰਹੀ ਹੈ ਕਿ ਉਹ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਵਿੱਚ ਸ਼ਾਮਲ ਹੋਣ ਜਾ ਰਿਹਾ ਹੈ। ਇਹ ਸਾਰੀਆਂ ਕਿਆਸਰਾਈਆਂ ਹੀ ਲੱਗੀਆਂ ਨੇ। ਅਸਲ ਦੇ ਵਿੱਚ ਕਿਸੇ ਵੀ ਆਗੂ ਵੱਲੋਂ ਘਰ ਵਾਪਸੀ ਨਹੀਂ ਕੀਤੀ ਗਈ। ਜਿਹੜੇ ਅਕਾਲੀ ਦਲ ਦੇ ਵਿੱਚ ਆਗੂ ਸ਼ਾਮਲ ਵੀ ਕੀਤੇ ਜਾ ਰਹੇ ਨੇ, ਉਹ ਕੋਈ ਬਹੁਤ ਵੱਡੇ ਨਾਮ, ਕੋਈ ਬਹੁਤ ਵੱਡੇ ਚਿਹਰੇ ਨਹੀਂ ਹਨ, ਸਗੋਂ ਛੋਟੇ ਪੱਧਰ ਦੇ ਛੋਟੇ ਨਾਮਾਂ ਨੂੰ ਵਾਪਸ ਸ਼ਾਮਲ ਕਰਕੇ ਇਸ ਤਰ੍ਹਾਂ ਦਾ ਮੋਮੈਂਟਮ ਦਿਖਾਉਣ ਦੀ ਕੋਸ਼ਿਸ਼ ਜ਼ਰੂਰ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੀ ਜਾ ਰਹੀ ਹੈ ਕਿ ਲੋਕ ਅਕਾਲੀ ਦਲ ਦੇ ਵਿੱਚ ਵਾਪਸ ਆਉਣਾ ਚਾਹ ਰਹੇ ਨੇ, ਉਹ ਆਪਣੀ ਖੇਤਰੀ ਪਾਰਟੀ ਨੂੰ ਦੁਬਾਰਾ ਸੱਤਾ ਵਿੱਚ ਲਿਆਉਣ ਦੇ ਲਈ ਤਤਪਰ ਹਨ, ਉਤਾਵਲੇ ਹਨ। ਅਜਿਹਾ ਇੱਕ ਭਰਮ ਸੁਖਬੀਰ ਸਿੰਘ ਬਾਦਲ ਵੱਲੋਂ ਰਚਣ ਦੀ ਜ਼ਰੂਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਦੋਂ ਤੁਸੀਂ ਵਿਰੋਧੀ ਧਿਰਾਂ ਦੇ, ਵਿਰੋਧੀ ਪਾਰਟੀਆਂ ਦੇ ਜਾਂ ਹੋਰ ਸਿਆਸੀ ਪਾਰਟੀਆਂ ਦੇ ਨੇਤਾਵਾਂ ਨਾਲ ਗੱਲ ਕਰਦੇ ਹੋ, ਤਾਂ ਉਹਨਾਂ ਦਾ ਵੀ ਇਹੀ ਮੰਨਣਾ ਹੈ ਕਿ ਸੁਖਬੀਰ ਸਿੰਘ ਬਾਦਲ ਜਿੰਨੀਆਂ ਵੀ ਮਰਜ਼ੀ ਕੋਸ਼ਿਸ਼ਾਂ ਕਰ ਲੈਣ, ਜਿੰਨੀਆਂ ਵੀ ਮਰਜ਼ੀ ਵੱਡੀਆਂ ਰੈਲੀਆਂ ਕਰ ਲੈਣ, ਲੋਕਾਂ ਦਾ ਇਕੱਠ ਦਿਖਾ ਦੇਣ, ਪਰ ਉਹਨਾਂ ਦੇ ਨਾਲ ਅਕਾਲੀ ਦਲ ਦੁਬਾਰਾ ਸਰਕਾਰ ਬਣਾਉਣ ਦੀ ਪੋਜੀਸ਼ਨ ਦੇ ਵਿੱਚ ਨਹੀਂ ਹੋ ਸਕਦਾ। ਅਕਾਲੀ ਦਲ ਦਾ ਮੁੜ ਸੁਰਜੀਤ ਹੋਣਾ ਬਹੁਤ ਹੀ ਮੁਸ਼ਕਿਲ ਹੈ। ਔਰ ਇਸ ਗੱਲ ਦੇ ਵਿੱਚ ਕੋਈ ਜ਼ਿਆਦਾ ਅਤਕਥਨੀ ਵੀ ਨਹੀਂ ਹੋਵੇਗੀ। ਇਸ ਤਰ੍ਹਾਂ ਦੀਆਂ ਰੈਲੀਆਂ ਸੁਖਬੀਰ ਸਿੰਘ ਬਾਦਲ ਵੱਲੋਂ ਪਹਿਲਾਂ ਵੀ ਬਹੁਤ ਵਾਰ ਕੀਤੀਆਂ ਜਾ ਚੁੱਕੀਆਂ ਨੇ। ਇੱਕ ਵਾਰ ਉਹਨਾਂ ਵੱਲੋਂ ਪੰਜਾਬ ਦੀ ਯਾਤਰਾ ਵੀ ਕੱਢੀ ਗਈ ਸੀ। ਸਾਰੇ ਹਲਕਿਆਂ ਦੇ ਵਿੱਚ ਇੱਕ ਰੋਡ ਸ਼ੋਅ ਦੇ ਵਾਂਗੂ ਉਹਨਾਂ ਵੱਲੋਂ ਪਹੁੰਚ ਕੀਤੀ ਗਈ ਸੀ। ਹਰ ਹਲਕੇ ਦੇ ਵਿੱਚ ਹੀ ਭਰਵਾਂ ਇਕੱਠ ਵੀ ਦਿਖਾਇਆ ਗਿਆ ਸੀ। ਲੋਕ ਉਹਨਾਂ ਨੂੰ ਮਿਲਣ ਆਉਂਦੇ ਨੇ, ਉਹਨਾਂ ਨੂੰ ਸੁਣਨ ਆਉਂਦੇ ਨੇ। ਇਸ ਤਰ੍ਹਾਂ ਦੀ ਇੱਕ ਲਹਿਰ ਬਣਨ ਦਾ ਦਾਅਵਾ ਵੀ ਕੀਤਾ ਗਿਆ ਸੀ, ਪਰ ਲਗਾਤਾਰ ਵਿਧਾਨ ਸਭਾ ਸੀਟਾਂ ਦੇ ਵਿੱਚ ਜਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਉਹਨਾਂ ਦੀ ਪਾਰਟੀ ਥੋੜ੍ਹਾ ਜਿਹਾ ਵੀ ਚੰਗਾ ਪ੍ਰਦਰਸ਼ਨ ਕਰਦੀ ਦਿਖਾਈ ਨਹੀਂ ਦਿੱਤੀ, ਸਗੋਂ ਹਰ ਸਾਲ ਹਰ ਚੋਣ ਦੇ ਵਿੱਚ ਨਤੀਜੇ ਨਿਰਾਸ਼ਾਜਨਕ ਹੀ ਹੁੰਦੇ ਰਹੇ।
ਹੁਣ ਜਦੋਂ ਪੰਜਾਬ ਦੇ ਵਿੱਚ ਪਿਛਲੇ ਸਾਲ ਹੜ੍ਹ ਆਏ ਸੀ, ਤਾਂ ਉਸ ਦੇ ਵਿੱਚ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਵੱਖ-ਵੱਖ ਹੜ੍ਹ ਨਾਲ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਗਏ ਸੀ, ਉਹਨਾਂ ਵੱਲੋਂ ਨੋਟਾਂ ਦੇ ਬੰਡਲ ਆਮ ਲੋਕਾਂ ਨੂੰ ਫੜਾਉਣ ਦੀ ਜੋ ਕਵਾਇਦ ਛੇੜੀ ਗਈ ਸੀ, ਵੱਡੇ ਪੱਧਰ ਤੇ ਬੀਜ, ਡੀਜ਼ਲ ਇਸ ਤਰ੍ਹਾਂ ਦੀਆਂ ਚੀਜ਼ਾਂ ਦਾਨ ਕਰਨ ਦੀ ਜਾਂ ਪਿੰਡਾਂ ਦੇ ਵਿੱਚ ਜ਼ਰੂਰਤਮੰਦਾਂ ਕੋਲ ਪਹੁੰਚਾਉਣ ਦੀ ਜੋ ਸ਼ੁਰੂਆਤ ਕੀਤੀ ਗਈ ਸੀ, ਉਸ ਨੂੰ ਲੈ ਕੇ ਜ਼ਰੂਰ ਇਹ ਲੱਗਦਾ ਸੀ ਕਿ ਸ਼ਾਇਦ ਲੋਕਾਂ ਦੇ ਵਿੱਚ ਦੁਬਾਰਾ ਕਿਸੇ ਤਰੀਕੇ ਨਾਲ ਉਹਨਾਂ ਨੂੰ ਪ੍ਰਵਾਨਗੀ ਮਿਲ ਜਾਏ, ਲੋਕ ਸੁਖਬੀਰ ਸਿੰਘ ਬਾਦਲ ਦੇ ਚਰਚੇ ਦੁਬਾਰਾ ਕਰਨੇ ਸ਼ੁਰੂ ਕਰ ਦੇਣ। ਪਰ ਨਾਲ ਹੀ ਜਦੋਂ ਇਹ ਇਲਜ਼ਾਮ ਲਗਾਏ ਗਏ, ਖਾਸ ਕਰਕੇ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ, ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੈਸਾ ਵਰਤਿਆ ਜਾ ਰਿਹਾ ਹੈ, ਸੁਖਬੀਰ ਬਾਦਲ ਜੋ ਇਹ ਦਾਨ ਪੁੰਨ ਕਰਨ ਦਾ ਦਿਖਾਵਾ ਕਰ ਰਹੇ ਨੇ ਜਾਂ ਲੋਕਾਂ ਦੀ ਮਦਦ ਕਰਨ ਦਾ ਦਿਖਾਵਾ ਕਰ ਰਹੇ ਨੇ, ਉਹ ਉਹਨਾਂ ਵੱਲੋਂ ਆਪਣੇ ਨਿੱਜੀ ਪੈਸਿਆਂ ਨਾਲ ਮਦਦ ਨਹੀਂ ਕੀਤੀ ਜਾ ਰਹੀ, ਬਲਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਗੁਰੂ ਦੀ ਗੋਲਕ ਦਾ ਪੈਸਾ ਹੈ, ਉਸ ਦੀ ਵਰਤੋਂ ਕਰਕੇ ਪ੍ਰਭਾਵ ਲੋਕਾਂ ਦੇ ਵਿੱਚ ਇਹ ਪਾਇਆ ਜਾ ਰਿਹਾ ਹੈ ਕਿ ਸੁਖਬੀਰ ਬਾਦਲ ਨਿੱਜੀ ਤੌਰ ਤੇ ਲੋਕਾਂ ਦੀ ਮਦਦ ਕਰ ਰਹੇ ਹਨ, ਜਦੋਂ ਕਿ ਅਜਿਹਾ ਨਹੀਂ ਹੈ। ਉਹ ਦੋਸ਼ ਲੱਗਣ ਦੇ ਨਾਲ ਜਿੰਨੀ ਵੀ ਕੀ ਗੁੱਡਵਿਲ ਉਹਨਾਂ ਵੱਲੋਂ ਉੱਥੇ ਜਨਰੇਟ ਕੀਤੀ ਗਈ ਸੀ ਜਾਂ ਜਿੰਨਾ ਕੁ ਲੋਕਾਂ ਦੇ ਮਨਾਂ ਦੇ ਵਿੱਚ ਉਹਨਾਂ ਦਾ ਦੁਬਾਰਾ ਥੋੜ੍ਹਾ ਬਹੁਤ ਸਤਿਕਾਰ ਬਣਿਆ ਸੀ, ਉਹ ਉੱਥੇ ਹੀ ਖਤਮ ਹੋ ਗਿਆ ਜਾਪਦਾ ਸੀ। ਉਸ ਤੋਂ ਬਾਅਦ ਬਹੁਤੀ ਚਰਚਾ ਉਹ ਹੜ੍ਹਾਂ ਦੀ ਮਦਦ ਦੀ ਨਹੀਂ ਹੋਈ ਔਰ ਇਸ ਦਾ ਨਤੀਜਾ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਵੀ ਦੇਖਿਆ ਗਿਆ, ਜਦੋਂ ਕਿ ਉਹ ਹਲਕਾ ਖੁਦ ਹੜ੍ਹ ਪ੍ਰਭਾਵਿਤ ਇਲਾਕਾ ਸੀ, ਉਸ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਪੱਧਰ ਦੇ ਉੱਤੇ ਵੋਟਾਂ ਲੈ ਕੇ ਗਿਆ ਹੋਵੇ, ਅਜਿਹਾ ਵਰਤਾਂਤ ਵੀ ਸਿਰਜਿਆ ਨਹੀਂ ਜਾ ਸਕਿਆ। ਹਾਲਾਂਕਿ ਅਕਾਲੀ ਦਲ ਵੱਲੋਂ ਜ਼ਰੂਰ ਇਸ ਚੀਜ਼ ਦੀ ਕੋਸ਼ਿਸ਼ ਕੀਤੀ ਗਈ ਕਿ ਅਸੀਂ ਹਾਰ ਕੇ ਵੀ ਜਿੱਤ ਗਏ ਹਾਂ, ਅਸੀਂ ਦੂਜੇ ਨੰਬਰ ਤੇ ਆਏ ਹਾਂ, ਇਹ ਸਾਡੀ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਪੁਲਿਸ ਦੇ ਲਗਾਤਾਰ ਹੋ ਰਹੇ ਧੱਕੇ ਦੇ ਬਾਵਜੂਦ ਵੀ ਅਸੀਂ ਦੂਜੇ ਨੰਬਰ ਤੇ ਵਿੱਚ ਆਉਣ ਤੇ ਸਫਲ ਹੋਏ ਹਾਂ, ਇਹ ਸਾਡੀ ਪ੍ਰਾਪਤੀ ਹੈ, ਪਾਰਟੀ ਦੁਬਾਰਾ ਖੜ੍ਹੀ ਹੋ ਗਈ ਹੈ, ਅਕਾਲੀ ਦਲ ਫੇਰ ਸੁਰਜੀਤ ਹੋ ਗਿਆ ਹੈ। ਇਸ ਤਰ੍ਹਾਂ ਦਾ ਇੱਕ ਵਰਤਾਂਤ ਸਿਰਜਣ ਦੀ ਕੋਸ਼ਿਸ਼ ਜ਼ਰੂਰ ਕੀਤੀ ਗਈ, ਲੇਕਿਨ ਜੋ ਕੈਂਡੀਡੇਟ ਸੀ, ਜੋ ਉਮੀਦਵਾਰ ਸੀ, ਉਸ ਦਾ ਇੱਕ ਵੱਡੇ ਗੈਂਗਸਟਰ ਦਾ ਪਰਿਵਾਰ ਹੋਣਾ ਤੇ ਉਸ ਉਮੀਦਵਾਰਾਂ ਦੀ ਆਪਸੀ ਲੜਾਈ ਜੋ ਵੋਟਾਂ ਪਈਆਂ ਸੀ, ਇਹ ਕਿਹਾ ਜਾ ਰਿਹਾ ਸੀ ਇਹ ਕੋਈ ਅਕਾਲੀ ਦਲ ਜਾਂ ਕਿਸੇ ਪਾਰਟੀ ਨੂੰ ਨਹੀਂ ਪਈਆਂ, ਉਹ ਪਰਸਨਲ ਨਿੱਜੀ ਤੌਰ ਤੇ ਉਸ ਉਮੀਦਵਾਰ ਵੱਲੋਂ ਆਪਣੇ ਰਸੂਖ ਜਾਂ ਆਪਣੇ ਰੋਹਬ, ਆਪਣੇ ਡਰ ਅਦਬ ਦੇ ਨਾਮ ਤੇ ਪਵਾਈਆਂ ਗਈਆਂ ਨੇ। ਉਸ ਨੇ ਵੀ ਉਹਨਾਂ ਦਾਅਵਿਆਂ ਨੂੰ ਥੋੜ੍ਹਾ ਜਿਹਾ ਖੋਖਲਾ ਜ਼ਰੂਰ ਦਿਖਾਇਆ। ਇਸੇ ਤਰੀਕੇ ਨਾਲ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਇਲੈਕਸ਼ਨਾਂ ਹੋਈਆਂ ਨੇ, ਉਸ ਦੇ ਵਿੱਚ ਵੀ ਬਹੁਤ ਦਾਅਵਾ ਅਕਾਲੀ ਦਲ ਵੱਲੋਂ ਕੀਤਾ ਗਿਆ ਕਿ ਅਸੀਂ ਮੁੜ ਵਾਪਸੀ ਕੀਤੀ ਹੈ, ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਨੇ, ਚੰਗਾ ਹੁੰਗਾਰਾ ਦਿੱਤਾ ਹੈ, ਸਾਡਾ ਪ੍ਰਦਰਸ਼ਨ ਬਹੁਤ ਵਧੀਆ ਰਿਹਾ ਹੈ। ਪਰ ਜਦੋਂ ਵੋਟ ਪ੍ਰਤੀਸ਼ਤ ਦੇ ਅੰਕੜੇ ਛਾਪੇ ਗਏ, ਅਖਬਾਰਾਂ ਦੇ ਵਿੱਚ ਛਾਪੇ ਗਏ, ਉਹਨਾਂ ਵੋਟ ਪ੍ਰਤੀਸ਼ਤ ਦੇ ਅੰਕੜਿਆਂ ਤੋਂ ਇਹ ਸਾਬਤ ਹੋਇਆ ਕਿ ਅਕਾਲੀ ਦਲ ਦੀ ਵੋਟ ਪ੍ਰਤੀਸ਼ਤ ਵਧੀ ਨਹੀਂ ਹੈ, ਸਗੋਂ ਓਨੀ ਹੀ ਰਹੀ ਹੈ ਜਾਂ ਉਸ ਤੋਂ ਘਟੀ ਹੈ ਜਿੰਨੀ ਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਪਈ ਸੀ। ਨਤੀਜੇ ਕੋਈ ਬਹੁਤੇ ਵਧੀਆ ਨਹੀਂ ਰਹੇ, ਚਾਹੇ ਇੱਕ ਦੋ ਪੰਚਾਇਤ ਸਮਿਤੀਆਂ ਦੇ ਵਿੱਚ ਜਾਂ ਪ੍ਰੀਸ਼ਦ ਦੇ ਵਿੱਚ ਉਹ ਆਪਣੇ ਤੌਰ ਤੇ ਬਹੁਮਤ ਲੈਣ ਦੇ ਵਿੱਚ ਕਾਮਯਾਬ ਜ਼ਰੂਰ ਹੋ ਗਏ ਹੋਣ, ਪਰ ਉਸ ਨੂੰ ਇਹ ਨਹੀਂ ਕਿਹਾ ਜਾ ਸਕਦਾ ਕਿ ਪੋਲੀਟੀਕਲ ਪਾਰਟੀ ਦੇ ਤੌਰ ਤੇ ਉਹਨਾਂ ਦੀ ਰਿਵਾਈਵਲ ਹੋ ਗਈ ਹੈ ਜਾਂ ਪੁਨਰ ਸੁਰਜੀਤ ਹੋ ਗਈ ਹੈ ਜਾਂ ਮੁੜ ਬਹਾਲੀ ਹੋ ਗਈ ਹੈ। ਇਸ ਤਰੀਕੇ ਨਾਲ ਨਹੀਂ ਦੇਖਿਆ ਜਾ ਸਕਦਾ। ਬਲਕਿ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਜਿੰਨੀ ਵੀ ਇਹ ਵਾਪਸੀ ਦੀ ਗੱਲ ਹੋ ਰਹੀ ਹੈ ਕਿ ਅਕਾਲੀ ਦਲ ਮੁੜ ਵਾਪਸੀ ਕਰ ਰਿਹਾ ਹੈ, ਲੋਕ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਮੰਨਣ ਲੱਗ ਗਏ ਹਨ ਜਾਂ ਸਿਆਸੀ ਤੌਰ ਤੇ ਉਹਨਾਂ ਦਾ ਕੱਦ ਦੁਬਾਰਾ ਬਹਾਲ ਹੋਣ ਦੀਆਂ ਕੋਸ਼ਿਸ਼ਾਂ ਜੋ ਹੋ ਰਹੀਆਂ ਹਨ, ਉਹ ਇਹੀ ਲੱਗਦਾ ਹੈ ਕਿ ਜ਼ਿਆਦਾ ਚਰਚਾ ਸੋਸ਼ਲ ਮੀਡੀਆ ਦੇ ਉੱਤੇ ਹੀ ਹੋ ਰਹੀ ਹੈ ਔਰ ਸੋਸ਼ਲ ਮੀਡੀਆ ਦੇ ਉੱਤੇ ਵੀ ਪਾਰਟੀ ਦੀ ਆਪਣੀ IT cell ਵੱਲੋਂ ਤਿਆਰ ਕੀਤੇ ਗਏ ਇਸ਼ਤਿਹਾਰਾਂ ਦੇ ਮੀਮਸ ਕਰਕੇ ਹੀ ਹੋ ਰਹੀ ਹੈ। ਲੋਕਾਂ ਦੇ ਵਿੱਚ ਓਡਾ ਵੱਡਾ ਹੁੰਗਾਰਾ ਨਹੀਂ ਮਿਲ ਰਿਹਾ ਜਿਸ ਤਰੀਕੇ ਨਾਲ ਇਸ ਨੂੰ ਪੇਸ਼ ਕੀਤਾ ਜਾ ਰਿਹਾ ਹੈ। ਇਸੇ ਹੀ ਮੁਹਿੰਮ ਦੇ ਤਹਿਤ ਡਾਇਨਾਸੌਰ ਵਾਪਸ ਆ ਗਏ ਜਾਂ ਪਲਾਸਟਿਕ ਦੇ ਖਿਡੌਣਿਆਂ ਨਾਲ ਸੁਖਬੀਰ ਸਿੰਘ ਬਾਦਲ ਦੀਆਂ ਫੋਟੋਆਂ ਪਾਉਣੀਆਂ ਜਾਂ ਡਾਇਨਾਸੌਰ ਨੂੰ ਸੰਗਲ ਨਾਲ ਬੰਨ੍ਹੇ ਫੜੀ ਤੁਰੇ ਆਉਣ ਦੀਆਂ ਫੋਟੋਆਂ ਪਾਉਣੀਆਂ, ਇਸ ਨੂੰ ਇਸ ਤਰੀਕੇ ਨਾਲ ਦਿਖਾਇਆ ਜਾਣਾ ਕਿ ਮੁੜ ਸੁਰਜੀਤੀ ਹੋ ਗਈ ਹੈ, ਅਕਾਲੀ ਦਲ ਲੋਕਾਂ ਦੇ ਵਿੱਚ ਉਵੇਂ ਹੀ ਹਰਮਨ ਪਿਆਰਾ ਹੋ ਰਿਹਾ ਹੈ, ਉਹ ਵੀ ਇੱਕ ਪ੍ਰੋਪੇਗੰਡੇ ਦਾ ਹਿੱਸਾ ਜ਼ਰੂਰ ਲੱਗ ਰਿਹਾ ਸੀ। ਜ਼ਮੀਨੀ ਪੱਧਰ ਤੇ ਇਸ ਤਰ੍ਹਾਂ ਦੀਆਂ ਆਵਾਜ਼ਾਂ ਹਜੇ ਵੀ ਸੁਣਾਈ ਨਹੀਂ ਦੇ ਰਹੀ ਔਰ ਉਸ ਦਾ ਇੱਕ ਵੱਡਾ ਕਾਰਨ ਇਹ ਵੀ ਹੈ ਕਿ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਤੇ ਦੋਸ਼ ਲੱਗਦੇ ਰਹੇ ਨੇ, ਜਿਸ ਤਰੀਕੇ ਨਾਲ ਉਹਨਾਂ ਵੱਲੋਂ ਜਥੇਦਾਰਾਂ ਨੂੰ ਲਾਹਿਆ ਗਿਆ, ਆਪਣੀ ਮਰਜ਼ੀ ਦੇ ਦੁਬਾਰਾ ਜਥੇਦਾਰ ਲਾਏ ਗਏ, ਇੱਕ ਤਰੀਕੇ ਨਾਲ ਧੱਕੇ ਨਾਲ ਜਿਹੜੇ 2 ਦਸੰਬਰ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਹੁਕਮਨਾਮੇ ਸੁਣਾਏ ਗਏ ਸੀ, ਉਹਨਾਂ ਦੀ ਅਵਗਿਆ ਕੀਤੀ ਗਈ। ਉਹਨਾਂ ਹੁਕਮਨਾਮਿਆਂ ਦੇ ਉਲਟ ਆਪਣੀਆਂ ਚੋਣਾਂ ਆਪ ਹੀ ਕਰਾ ਕੇ ਦੁਬਾਰਾ ਅਕਾਲੀ ਦਲ ਦੀ ਭਰਤੀ ਕਰਨ ਤੋਂ ਬਾਅਦ ਫੇਰ ਇੱਕ ਵਾਰ ਆਪਣੇ ਆਪ ਨੂੰ ਪ੍ਰਧਾਨ ਥਾਪ ਲਿਆ ਜਾਣਾ, ਇਹ ਲੋਕਾਂ ਦੇ ਵਿੱਚ ਕੋਈ ਚੰਗਾ ਪ੍ਰਭਾਵ ਛੱਡ ਕੇ ਨਹੀਂ ਗਿਆ ਹੈ। ਜਿਸ ਤਰੀਕੇ ਨਾਲ ਲੋਕ ਸੁਖਬੀਰ ਸਿੰਘ ਬਾਦਲ ਤੋਂ ਅੱਕੇ ਹੋਏ ਸੀ ਜਾਂ ਟੁੱਟੇ ਹੋਏ ਸੀ, ਚਾਹੇ ਉਹ ਬੇਅਦਬੀ ਦੀਆਂ ਘਟਨਾਵਾਂ ਕਰਕੇ ਹੋਣ ਜਾਂ ਉਹਨਾਂ ਦੀ ਸਰਕਾਰ ਸਮੇਂ ਕੀਤੇ ਗਏ ਡੇਰਾ ਸੱਚਾ ਸੌਦਾ ਨੂੰ ਮਾਫ ਕਰਨ ਦੇ ਯਤਨ ਹੋਣ, ਜਥੇਦਾਰਾਂ ਨੂੰ ਘਰੇ ਸੱਦ ਕੇ ਉਹਨਾਂ ਤੋਂ ਮਾਫੀਨਾਮਾ ਜਾਰੀ ਕਰਵਾਇਆ ਗਿਆ ਹੋਵੇ, ਉਹ ਸਾਰੇ ਜਿੰਨੇ ਵੀ ਇਲਜ਼ਾਮ ਲੱਗਦੇ ਨੇ ਉਹਨਾਂ ਤੋਂ ਸੁਖਬੀਰ ਬਾਦਲ ਹਜੇ ਤੱਕ ਬਰੀ ਨਹੀਂ ਹੋ ਸਕੇ।
ਜੋ ਕੋਸ਼ਿਸ਼ ਕੀਤੀ ਵੀ ਗਈ ਸੀ 2 ਦਸੰਬਰ ਨੂੰ ਜਦੋਂ ਹੁਕਮਨਾਮੇ ਸੁਣਾਏ ਗਏ ਸੀ, ਜਿੱਥੇ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਸਿਰ ਝੁਕਾ ਕੇ ਆਪਣੇ ਗੁਨਾਹ ਕਬੂਲ ਕਰ ਰਹੀ ਸੀ, ਉਸ ਤੋਂ ਇਹ ਲੱਗ ਰਿਹਾ ਸੀ ਕਿ ਹੁਣ ਸ਼ਾਇਦ ਸੁਖਬੀਰ ਸਿੰਘ ਬਾਦਲ ਦੀ ਮੁੜ ਵਾਪਸੀ ਹੋ ਜਾਵੇ। ਪਰ ਕੁਝ ਦਿਨਾਂ ਬਾਅਦ ਹੀ ਮੁਕਤਸਰ ਦੇ ਵਿੱਚ ਜਦੋਂ ਉਹਨਾਂ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਅਸੀਂ ਕੋਈ ਗਲਤੀ ਕਬੂਲ ਨਹੀਂ ਕੀਤੀ ਹੈ, ਅਸੀਂ ਕੋਈ ਗੁਨਾਹ ਨਹੀਂ ਕੀਤੇ, ਅਸੀਂ ਤਾਂ ਵੈਸੇ ਹੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਕਰਕੇ ਉੱਥੇ ਮੰਨ ਲਿਆ ਸੀ, ਕਹਿ ਦਿੱਤਾ ਸੀ ਕਿ ਹਾਂ ਗਲਤੀ ਹੋਈ ਹੈ, ਅਸੀਂ ਕੋਈ ਗਲਤੀ ਨਹੀਂ ਕੀਤੀ, ਉਸ ਨੇ ਕਿਤੇ ਨਾ ਕਿਤੇ ਉਹ ਜਿੰਨੀ ਵੀ ਗੁੱਡਵਿਲ ਬਣੀ ਸੀ, ਜਿੰਨਾ ਵੀ ਲੋਕਾਂ ਦੇ ਵਿੱਚ ਥੋੜ੍ਹੀ ਬਹੁਤ ਹਮਦਰਦੀ ਪੈਦਾ ਹੋ ਰਹੀ ਸੀ, ਉਸ ਨੂੰ ਵੀ ਖਤਮ ਕਰ ਦਿੱਤਾ। ਜਿੰਨੀ ਕੁ ਮੁੜ ਵਾਪਸੀ ਦੀ ਕਹਾਣੀ ਹੋਣੀ ਸੀ, ਉਸ ਤੋਂ ਉਲਟਾ ਜਿਸ ਤਰੀਕੇ ਨਾਲ ਉਸ ਫੈਸਲੇ ਤੋਂ ਬਾਅਦ ਜਥੇਦਾਰਾਂ ਨੂੰ ਹਟਾਇਆ ਗਿਆ, ਨਵਾਂ ਜਥੇਦਾਰ ਥਾਪਿਆ ਗਿਆ, ਉਹ ਥਾਪਣ ਦੇ ਜਿਹੜੇ ਤੌਰ ਤਰੀਕੇ ਸੀ ਜਾਂ ਜੋ ਮਰਿਆਦਾ ਦੇ ਉਲਟ ਰਾਤ ਨੂੰ 2:30 ਵਜੇ ਜਾ ਕੇ ਉਹਨਾਂ ਨੂੰ ਉਹਨਾਂ ਦੀ ਪਦਵੀ ਸੰਭਾਲਣਾ, ਉਹ ਸਾਰੇ ਤੌਰ ਤਰੀਕਿਆਂ ਦੇ ਉੱਤੇ ਵੀ ਪੰਥਕ ਹਲਕਿਆਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜਿਹੜੀ ਨਾਰਾਜ਼ਗੀ ਸੀ ਉਹ ਵਧੀ ਜ਼ਰੂਰ ਹੈ, ਘਟੀ ਕਿਸੇ ਪਾਸਿਓਂ ਨਹੀਂ, ਇਹ ਵੀ ਕਿਹਾ ਜਾ ਸਕਦਾ ਹੈ। ਤੇ ਇਹ ਵੀ ਸਾਰਿਆਂ ਨੂੰ ਪਤਾ ਹੀ ਹੋਣਾ ਹੈ ਕਿ ਅਕਾਲੀ ਦਲ ਦਾ ਜਿਹੜਾ ਮੁੱਖ ਵੋਟ ਬੈਂਕ ਸੀ ਉਹ ਪੇਂਡੂ ਇਲਾਕਾ ਸੀ, ਉਹ ਪੰਥਕ ਸਿਆਸਤ ਸੀ, ਜਿਸ ਦੇ ਵਿੱਚੋਂ ਸਾਰੀ ਸ਼ਕਤੀ ਅਕਾਲੀ ਦਲ ਇਕੱਠੀ ਕਰਦਾ ਸੀ। ਜਦੋਂ ਉਹੀ ਹਲਕਾ, ਉਹੀ ਵੋਟ ਬੈਂਕ ਤੁਹਾਡੇ ਖਿਲਾਫ ਹੋਇਆ ਹੋਵੇ ਤਾਂ ਤੁਸੀਂ ਪੰਜਾਬ ਦੇ ਵਿੱਚ ਮੁੜ ਵਾਪਸੀ ਦੀਆਂ ਗੱਲਾਂ ਕਿਵੇਂ ਕਰ ਸਕਦੇ ਹੋ? ਇਸ ਕਹਾਣੀ ਨੂੰ ਕਿਵੇਂ ਘੜਿਆ ਜਾ ਸਕਦਾ ਹੈ ਜਾਂ ਲੋਕ ਇਸ ਨੂੰ ਕਿਵੇਂ ਪਚਾਉਣਗੇ, ਇਸ ਦੇ ਉੱਤੇ ਵੀ ਸਵਾਲੀਆ ਨਿਸ਼ਾਨ ਤਾਂ ਖੜ੍ਹੇ ਹੁੰਦੇ ਹੀ ਹਨ। ਪਰ ਇਹ ਵੀ ਸੱਚ ਹੈ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਸਿਰ ਤੋੜ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ ਇਸ ਪ੍ਰਭਾਵ ਨੂੰ ਪੈਦਾ ਕੀਤਾ ਜਾਵੇ, ਲੋਕਾਂ ਦੇ ਮਨਾਂ ਦੇ ਵਿੱਚ ਇਹ ਪ੍ਰਭਾਵ ਛੱਡਿਆ ਜਾ ਸਕੇ ਕਿ ਅਕਾਲੀ ਦਲ ਮੁੜ ਵਾਪਸੀ ਕਰੇਗਾ, ਅਕਾਲੀ ਦਲ 2027 ਦੀਆਂ ਚੋਣਾਂ ਦੇ ਵਿੱਚ ਇੱਕ ਵੱਡੀ ਸ਼ਕਤੀ ਵਾਂਗ ਉੱਭਰੇਗਾ। ਇਹ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ ਔਰ ਇਸੇ ਕੋਸ਼ਿਸ਼ ਦੇ ਤਹਿਤ, ਇਸੇ ਰਣਨੀਤੀ ਦੇ ਤਹਿਤ ਇਹ ਲੜੀਵਾਰ ਰੈਲੀਆਂ ਕਰਨ ਦਾ ਪ੍ਰੋਗਰਾਮ ਬਣਾਇਆ ਗਿਆ ਹੈ ਕਿ ਹਰ ਹਲਕੇ ਦੇ ਵਿੱਚ ਵੱਡੇ ਪੱਧਰ ਤੇ ਰੈਲੀਆਂ ਕੀਤੀਆਂ ਜਾਣਗੀਆਂ। ਲੇਕਿਨ ਉਹ ਰੈਲੀਆਂ ਦੇ ਵਿੱਚ ਕੋਈ ਅਹਿਮ ਮੁੱਦਾ ਉਹ ਉਠਾ ਸਕਣਗੇ, ਕੋਈ ਅਹਿਮ ਮਕਸਦ ਲੋਕਾਂ ਦੇ ਸਾਹਮਣੇ ਰੱਖ ਸਕਣਗੇ ਕਿ ਕਿਸ ਮੁੱਦੇ ਦੇ ਉੱਤੇ ਰੈਲੀਆਂ ਕੀਤੀਆਂ ਜਾਣਗੀਆਂ, ਉਸ ਦੀ ਕਮੀ ਜ਼ਰੂਰ ਕਿਤੇ ਨਾ ਕਿਤੇ ਲੱਗਦੀ ਹੈ। ਇਹ ਨਹੀਂ ਕਿ ਇਕੱਲਾ ਸੁਖਬੀਰ ਸਿੰਘ ਬਾਦਲ ਇਹ ਕੋਸ਼ਿਸ਼ਾਂ ਕਰ ਰਿਹਾ ਹੈ, ਲਗਭਗ ਹਰ ਪਾਰਟੀ ਹੀ 2027 ਦੀਆਂ ਚੋਣਾਂ ਦੀ ਤਿਆਰੀ ਦੇ ਵਿੱਚ ਰੁੱਝੀ ਹੋਈ ਹੈ। ਇਸੇ ਹੀ ਤਿਆਰੀ ਦੇ ਵਿੱਚ ਕੱਲ੍ਹ ਪ੍ਰਧਾਨ ਮੰਤਰੀ ਵੀ ਡੇਰਾ ਸੱਚਖੰਡ ਬੱਲਾਂ ਦੇ ਵਿਖੇ ਆਏ, ਉਹਨਾਂ ਦੇ ਵੱਲੋਂ ਵੀ ਤਕਰੀਰਾਂ ਕੀਤੀਆਂ ਗਈਆਂ। ਏਅਰਪੋਰਟ ਦਾ ਨਾਮ ਬਦਲ ਕੇ ਭਗਤ ਰਵਿਦਾਸ ਜੀ ਦੇ ਨਾਮ ਦੇ ਉੱਤੇ ਰੱਖਿਆ ਗਿਆ। congress ਵੀ ਮਨਰੇਗਾ ਦੇ ਨਾਮ ਦੇ ਉੱਤੇ ਰੈਲੀਆਂ ਕਰ ਰਹੀ ਹੈ। ਸਾਰਿਆਂ ਕੋਲ ਕਿਤੇ ਨਾ ਕਿਤੇ ਕੋਈ ਨਾ ਕੋਈ ਮਕਸਦ ਜ਼ਰੂਰ ਦਿਖਦਾ ਹੈ। congress ਮਨਰੇਗਾ ਦੇ ਮੁੱਦੇ ਨੂੰ ਉਭਾਰਨ ਦੇ ਵਿੱਚ ਲੱਗੀ ਹੋਈ ਹੈ, BJP ਦਲਿਤ ਵੋਟ ਬੈਂਕ ਨੂੰ ਟਾਰਗੇਟ ਕਰਕੇ ਚੱਲ ਰਹੀ ਹੈ, ਉਹਨਾਂ ਦੇ ਨਿਸ਼ਾਨੇ ਤੇ ਇੱਕ ਖਾਸ ਵਰਗ ਹੈ। ਉੱਥੇ ਹੀ ਸੁਖਬੀਰ ਸਿੰਘ ਬਾਦਲ ਕੋਲੇ ਇਸ ਤਰੀਕੇ ਨਾਲ ਕੋਈ ਵੀ ਰਣਨੀਤੀ ਤਿਆਰ ਨਹੀਂ ਲੱਗਦੀ ਕਿ ਕੋਈ ਮੁੱਦਾ ਉਹਨਾਂ ਵੱਲੋਂ ਆਇਡੈਂਟੀਫਾਈ ਕਰ ਲਿਆ ਗਿਆ ਹੋਵੇ।
ਜਿਸ ਮੁੱਦੇ ਨੂੰ ਲੈ ਕੇ ਉਹ ਆਪਣੀ ਚੋਣ ਕੈਂਪੇਨ ਭਖਾਉਣਾ ਚਾਹੁੰਦੇ ਨੇ, ਅਜਿਹਾ ਦਿਖਾਈ ਨਹੀਂ ਦੇ ਰਿਹਾ। ਕਈ ਵਾਰ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਆਪ ਨੂੰ ਨਿਸ਼ਾਨੇ ਤੇ ਲਿਆ ਜਾਵੇ, ਕਈ ਵਾਰ ਧਰਮ ਦੀ ਆੜ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੀ ਮਦਦ ਦੇ ਨਾਲ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਮਦਦ ਦੇ ਨਾਲ ਧਾਰਮਿਕ ਮੁੱਦਿਆਂ ਦੇ ਵਿੱਚ ਉਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕੋਈ ਵੀ ਇੱਕ ਵੱਡਾ ਮੁੱਦਾ ਉਭਾਰਨ ਦੇ ਵਿੱਚ ਉਹ ਫੇਲ ਰਹੇ ਨੇ ਕਿ ਇੱਕ ਵੱਡਾ ਮੁੱਦਾ ਉਭਾਰ ਕੇ ਕਿਸੇ ਨਾ ਕਿਸੇ ਤਰੀਕੇ ਦੀ ਮੁਹਿੰਮ ਛੇੜੀ ਜਾਵੇ, ਜਿਸ ਦੇ ਨਾਲ ਲੋਕਾਂ ਨੂੰ ਉਸ ਮੁੱਦੇ ਦੇ ਉੱਤੇ ਆਪਣੇ ਨਾਲ ਜੋੜਿਆ ਜਾਵੇ, ਆਪਣੇ ਨਾਲ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਜਦੋਂ ਤੱਕ ਇਸ ਤਰ੍ਹਾਂ ਦਾ ਕੋਈ ਮੁੱਦਾ ਉਹਨਾਂ ਨੂੰ ਲੱਭਦਾ ਨਹੀਂ ਜਾਂ ਉਹ ਮੁੱਦਾ ਲੋਕਾਂ ਸਾਹਮਣੇ ਪੇਸ਼ ਕਰਨ ਦੇ ਵਿੱਚ ਸਫਲ ਨਹੀਂ ਹੁੰਦੇ, ਉਦੋਂ ਤੱਕ ਕੋਈ ਵੱਡੀ ਕੈਂਪੇਨ, ਕੋਈ ਵੱਡੀ ਇਸ ਤਰੀਕੇ ਨਾਲ ਲਹਿਰ ਉਹ ਖੜ੍ਹੀ ਕਰ ਲੈਣਗੇ, ਅਜਿਹਾ ਵੀ ਮੰਨਿਆ ਨਹੀਂ ਜਾ ਸਕਦਾ। ਅਕਾਲੀ ਦਲ ਦੇ ਉੱਤੇ ਜਿਹੜੇ ਇਲਜ਼ਾਮ ਹੁਣ ਤੱਕ ਲੱਗਦੇ ਆ ਰਹੇ ਨੇ, ਚਾਹੇ ਉਹ ਸੈਂਡ ਮਾਫੀਆ ਹੋਵੇ, ਲੀਕਰ ਮਾਫੀਆ ਹੋਵੇ ਜਾਂ ਫਿਰ ਬੇਅਦਬੀ ਦੇ ਜਿਹੜੇ ਦੋਸ਼ ਉਹਨਾਂ ਦੇ ਉੱਪਰ ਲੱਗਦੇ ਰਹੇ ਹਨ, ਉਹਨਾਂ ਤੋਂ ਨਿਜਾਤ ਪਾਉਣ ਦੇ ਲਈ ਵੀ ਕੋਈ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੋਵੇ, ਅਜਿਹਾ ਵੀ ਨਹੀਂ ਦਿਖਦਾ। ਸੋ ਫਿਰ ਕੀ ਸੁਖਬੀਰ ਸਿੰਘ ਬਾਦਲ ਇਸ ਤਰੀਕੇ ਨਾਲ ਸਿਰਫ ਰੈਲੀਆਂ ਕਰਕੇ ਜਾਂ ਉਮੀਦਵਾਰਾਂ ਦਾ ਐਲਾਨ ਕਰਕੇ ਜਾਂ ਛੋਟੇ ਵੱਡੇ ਨਾਮਾਂ ਨੂੰ ਵਾਪਸ ਆਪਣੇ ਆਪ ਦੇ ਵਿੱਚ ਸ਼ਾਮਲ ਕਰਾ ਕੇ ਕੀ ਕੋਈ ਬਹੁਤ ਵੱਡੀ ਲਹਿਰ ਖੜ੍ਹੀ ਕਰ ਸਕਦੇ ਹਨ? ਕਿ 2027 ਦੇ ਵਿੱਚ ਅਕਾਲੀ ਦਲ ਨੂੰ ਦੁਬਾਰਾ ਸੱਤਾ ਦੇ ਵਿੱਚ ਲੈ ਕੇ ਆਉਣ ਦੀ ਕੋਸ਼ਿਸ਼ ਉਹਨਾਂ ਵੱਲੋਂ ਕੀਤੀ ਜਾ ਸਕਦੀ ਹੈ? ਇਸ ਦਾ ਜਵਾਬ ਤਾਂ ਲੋਕਾਂ ਨੇ ਹੀ ਦੇਣਾ ਹੈ, ਪਰ ਇਸ ਉਮੀਦ ਦੇ ਨਾਲ ਕਿ 2027 ਦੀਆਂ ਚੋਣਾਂ ਦੇ ਵਿੱਚ ਗੱਲ ਮੁੱਦਿਆਂ ਤੇ ਹੋਵੇਗੀ, ਗੱਲ ਪੰਜਾਬ ਦੀ ਬਿਹਤਰੀ ਬਾਰੇ ਹੋਵੇਗੀ, ਕਿਸ ਤਰੀਕੇ ਨਾਲ ਕਿਹੜੀ ਪਾਰਟੀ ਪੰਜਾਬ ਦਾ ਭਵਿੱਖ ਸਵਾਰ ਸਕਦੀ ਹੈ, ਉਸ ਮੁੱਦੇ ਦੇ ਉੱਤੇ ਵੋਟਾਂ ਪੈਣਗੀਆਂ। ਬਾਕੀ ਜੋ ਧਰਮ ਦੀ ਸਿਆਸਤ ਹੋ ਰਹੀ ਹੈ ਜਾਂ ਲੋਕਾਂ ਨੂੰ ਭਟਕਾਉਣ ਦੀ ਜਾਂ ਜਿਹੜੇ ਚੋਣ ਵਾਅਦੇ ਕਰਕੇ ਮੁਫਤ ਸਹੂਲਤਾਂ ਦੇਣ ਦੀ, ਉਹਨਾਂ ਮੁੱਦਿਆਂ ਤੇ ਵੋਟਾਂ ਨਹੀਂ ਪੈਣਗੀਆਂ। ਪੰਜਾਬ ਦੀ ਬਿਹਤਰੀ ਦੇ ਉੱਤੇ, ਪੰਜਾਬ ਦੇ ਮੁੱਦਿਆਂ ਦੇ ਉੱਤੇ ਹੀ ਚੋਣ ਲੜੀ ਜਾਵੇਗੀ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।